ਫਰੀਦਕੋਟ ਤੋਂ ਪੰਥਕ ਆਜ਼ਾਦ ਉਮੀਦਵਾਰ ਭਾਈ ਸਰਬਜੀਤ ਸਿੰਘ ਖਾਲਸਾ ਦੇ ਹੱਕ ਵਿੱਚ ਪਿੰਡ-ਪਿੰਡ ਪ੍ਰਚਾਰ ਵਧਦਾ ਜਾ ਰਿਹਾ ਹੈ। ਗਿੱਦੜਬਾਹਾ ਦੇ ਨੇੜੇ ਪਿੰਡ ਮਧੀਰ ਦੇ ਵਿੱਚ ਵੀ ਅੱਜ ਸੰਗਤਾਂ ਵੱਲੋਂ ਵੱਡਾ ਇਕੱਠ ਕੀਤਾ ਗਿਆ। ਮੀਟਿੰਗ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਕਿ ਪਿੰਡ ਦੇ ਵਿੱਚ ਡੋਰ ਟੂ ਡੋਰ ਜਾ ਕੇ ਪ੍ਰਚਾਰ ਕੀਤਾ ਜਾਵੇ। ਉਸ ਤੋਂ ਬਾਅਦ ਨਗਰ ਨਿਵਾਸੀਆਂ ਨੇ ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਕੀਤੀ। ਅਰਦਾਸ ਬੇਨਤੀ ਕਰਨ ਤੋਂ ਉਪਰੰਤ ਸੰਗਤਾਂ ਪਿੰਡ ਦੇ ਵਿੱਚ ਭਾਈ ਸਰਬਜੀਤ ਸਿੰਘ ਖਾਲਸਾ ਵਾਸਤੇ ਡੋਰ ਟੂ ਡੋਰ ਪ੍ਰਚਾਰ ਕਰਨ ਦੇ ਲਈ ਨਿਕਲੀਆਂ। ਪਿੰਡ ਵਾਸੀਆਂ ਨੇ ਵੀ ਸੰਗਤਾਂ ਨੂੰ ਭਰਵਾਂ ਹੁੰਗਾਰਾ ਦਿੱਤਾ ਤੇ ਭਾਈ ਸਰਬਜੀਤ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਵੋਟਾਂ ਪਾਉਣ ਦੀ ਗੱਲ ਕਹੀ। ਆਓ ਤੁਹਾਨੂੰ ਦਿਖਾਉਣੇ ਆ ਪਿੰਡ ਮਧੀਰ ਤੋਂ ਇਹ ਖਾਸ ਤਸਵੀਰਾਂ।
ਕਾ ਫਰੀਦਕੋਟ ਤੋਂ ਐਮਪੀ ਦੇ ਇਲੈਕਸ਼ਨ ਆ ਰਹੇ ਨੇ, ਆਉਣ ਵਾਲੀ ਇੱਕ ਜੂਨ ਨੂੰ ਵੋਟਾਂ ਪੈਣੀਆਂ। ਸੋ ਇਹਨਾਂ ਇਲੈਕਸ਼ਨਾਂ ਦੇ ਵਿੱਚ ਰਵਾਇਤੀ ਪਾਰਟੀਆਂ ਤੋਂ ਉੱਪਰ ਉੱਠ ਕੇ ਆਪਣੇ ਪੰਥ ਦੇ ਮਹਾਨ ਸ਼ਹੀਦ ਭਾਈ ਸਾਹਿਬ ਭਾਈ ਬੇਅੰਤ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਜੂਨ ਉੱਨੀ ਸੌ ਚੁਰਾਸੀ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਜੋ ਦੁਸ਼ਮਣਾਂ ਨੇ ਢਹਿ ਢੇਰੀ ਕਰਤਾ ਸੀ, ਉਹਦਾ ਬਦਲਾ ਲਿਆ ਸੀ। ਸੋ ਅੱਜ ਉਸ ਮਹਾਨ ਸ਼ਹੀਦ ਦੇ ਵਾਰਸ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਖਾਲਸਾ, ਉਹਨਾਂ ਦੇ ਸੁਪੁੱਤਰ, ਉਹ ਚੋਣ ਮੈਦਾਨ ਦੇ ਵਿੱਚ ਆਜ਼ਾਦ ਉਮੀਦਵਾਰ ਦੇ ਤੌਰ ਤੇ ਮੈਦਾਨ ਵਿੱਚ ਆਏ ਹਨ। ਸੋ ਮੈਂ ਸਾਰੇ ਨਗਰ ਨਿਵਾਸੀ ਸੰਗਤਾਂ ਨੂੰ ਇਹ ਬੇਨਤੀ ਕਰਦਾ ਹੱਥ ਜੋੜ ਕੇ ਕਿ ਆਪਾਂ ਸਾਰੇ ਹੀ ਕਿਸੇ ਨਾ ਕਿਸੇ ਰਵਾਇਤੀ ਪਾਰਟੀਆਂ ਦੇ ਨਾਲ ਜੁੜੇ ਹੋਏ ਹਾਂ। ਮੈਂ ਵੀ ਜੁੜਿਆ ਹੋਇਆ ਸੀ, ਪਰ ਇਹ ਪਾਰਟੀਆਂ ਤੇ ਇਹ ਵੋਟਾਂ ਆਉਂਦੀਆਂ ਜਾਂਦੀਆਂ ਹੀ ਰਹਿਣਗੀਆਂ ਸਾਰੀ ਉਮਰ। ਤੇ ਜਿਹੜਾ ਇਹ ਅੱਜ ਦਾ ਮਾਹੌਲ ਹੈ, ਇਹ ਇੱਕ ਪੰਥ ਦੇ ਨਾਲ ਖੜਨ ਦਾ ਸਮਾਂ ਹੈ। ਜਿਨ੍ਹਾਂ ਸ਼ਹੀਦਾਂ ਨੇ ਆਪਣੀ ਪੰਥ ਦੀ ਡਿੱਗੀ ਹੋਈ ਪੱਗ ਨੂੰ ਵਾਪਸ ਸਿਰ ਦੇ ਉੱਤੇ ਰੱਖਿਆ ਸੀ ਤੇ ਇਹ ਬਦਲਾ ਲਿਆ ਸੀ, ਅੱਜ ਉਹਨਾਂ ਸ਼ਹੀਦਾਂ ਦੇ ਵਾਰਸ ਆਪਣੀ ਕੌਮ ਤੋਂ ਬਹੁਤ ਆਸਾਂ ਲਾਈ ਬੈਠੇ ਹੈ।
ਅਸੀਂ ਆਪ ਕਾਂਗਰਸ ਪਾਰਟੀ ਨਾਲ ਆ, ਰਾਜੇ ਦੇ ਮੰਨ ਲਓ ਰੋਡ ਸ਼ੋਅ ਤੇ ਜਾ ਕੇ ਆਏ ਆ, ਪਰ ਅਸੀਂ ਕੋਈ ਐਤਕੀ ਵਾਰ ਕਾਂਗਰਸ ਪਾਰਟੀ ਨੂੰ ਵੋਟ ਨਹੀਂ ਪਾਉਂਦੇਗੇ। ਹਾਲਾਂਕਿ ਅਹ, ਜਿਹੜੀ ਕਾਂਗਰਸ ਦੀ ਇੱਥੇ ਉੱਠੀ ਵੀ ਆਪਣੀ ਭੈਣ ਉਹ ਆਈ ਸੀਗੀ, ਅਸੀਂ ਉਹਦੇ ਇਕੱਠ 'ਚ ਵੀ ਸੀਗੇ, ਗਏ ਵੀ ਸੀ, ਜਾਣਾ ਵੀ ਚਾਹੀਦਾ, ਪਰ ਵੋਟ ਅਸੀਂ ਸਰਬਜੀਤ ਸਿੰਘ ਨੂੰ ਪਾਵਾਂਗੇ। ਤੇ ਸਾਰੇ ਬੰਦਿਆਂ ਨੂੰ ਅਪੀਲ ਆ ਵੀ ਠੋਕ ਕੇ ਵੋਟ ਪਾਇਓ, ਕਿਸੇ ਦਾ ਡਰ ਨਾ ਰੱਖਿਓ। ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਭਾਈ ਲਖਵੀਰ ਸਿੰਘ ਜੀ, ਪਿੰਡ ਮਧੀਰ ਜੀ। ਅਸੀਂ ਭਾਈ ਸਾਹਿਬ ਦੇ ਸੰਬੰਧ ਦੇ ਵਿੱਚ ਕੀਤੀ, ਭਾਈ ਸਰਬਜੀਤ ਸਿੰਘ ਜੀ ਖਾਲਸਾ, ਸ਼ਹੀਦ ਭਾਈ ਬੇਅੰਤ ਸਿੰਘ ਦੇ ਸੁਪੁੱਤਰ, ਜਿਨ੍ਹਾਂ ਨੇ ਭਾਈ ਬੇਅੰਤ ਸਿੰਘ ਨੇ ਬਹੁਤ ਵੱਡੀ ਸਾਡੇ ਵਾਸਤੇ ਕੁਰਬਾਨੀ ਦਿੱਤੀ ਹੈ, ਜੋ ਅਕਾਲ ਤਖਤ ਸਾਹਿਬ ਦਾ ਬਦਲਾ ਲਿਆ।
ਉਹਦੇ ਸੰਬੰਧ ਦੇ ਵਿੱਚ ਭਾਈ ਅਸੀਂ ਅੱਜ ਗੁਰਦੁਆਰਾ ਸਾਹਿਬ ਵਿਖੇ ਬਹੁਤ ਸਾਰੀਆਂ ਸੰਗਤਾਂ ਨੇ ਮੀਟਿੰਗ ਕੀਤੀ ਹੈ ਕਿ ਭਾਈ ਸਾਹਿਬ ਦੇ ਹੱਕ ਦੇ ਵਿੱਚ ਡੋਰ ਟੂ ਡੋਰ ਅਸੀਂ ਪਿੰਡ ਦੇ ਵਿੱਚ ਤੁਰ ਕੇ ਹਰ ਇੱਕ ਨੂੰ ਜਾ ਕੇ ਬੇਨਤੀ ਕਰਾਂਗੇ ਕਿ ਐਤਕੀ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਭਾਈ ਵੋਟ ਪਾ ਕੇ ਕਾਮਯਾਬ ਆਪਾਂ ਕਰੀਏ।
ਤੇ ਭਾਈ ਸਾਹਿਬ, ਕਿੰਨਾ ਕੁ ਪਿੰਡ ਦਾ ਜਿਹੜਾ ਸਹਿਯੋਗ ਮਿਲ ਰਿਹਾ?
ਪਿੰਡ ਦਾ ਬਹੁਤ ਸਹਿਯੋਗ ਹੈ ਜੀ। ਸਾਡਾ ਤਾਂ ਹੁਣ ਇਰਾਦਾ ਜੀ ਹੋਰ ਪਾਰਟੀਆਂ ਨਾਲ ਵੀ ਮੀਟਿੰਗ ਕਰਕੇ ਵੀ ਅਸੀਂ ਭਾਈ ਸਾਹਿਬ ਦਾ ਹੀ ਆਪਣੇ ਪਿੰਡ ਦੇ ਵਿੱਚ ਇਕੱਲਾ ਪੋਲਿੰਗ ਬੂਥ ਲੱਗੇ ਤੇ ਹੋਰ ਪਾਰਟੀਆਂ ਵਾਲਿਆਂ ਨੂੰ ਬਾਏ ਬਾਏ ਕਰਕੇ।
ਆਸ-ਪਾਸ ਪਿੰਡਾਂ ਦੇ ਵਿੱਚ ਤੁਸੀਂ ਗਏ ਹੋਵੋਗੇ ਕਿ ਕਿੱਦਾਂ ਦਾ ਮਾਹੌਲ ਰੱਖਦੇ?
ਬਹੁਤ ਵਧੀਆ ਮਾਹੌਲ ਹੈ। ਕੱਲ੍ਹ ਅਸੀਂ ਭਾਈ ਸਾਹਿਬ ਦੇ ਨਾਲ ਸੀ ਪਿੰਡਾਂ ਦੇ ਵਿੱਚ, ਬਹੁਤ ਜ਼ਿਆਦਾ ਮਾਹੌਲ ਵਧੀਆ ਹੈ, ਬਹੁਤ ਸੰਗਤਾਂ ਸਹਿਯੋਗ ਦੇ ਰਹੀਆਂ ਨੇ। ਐਤਕੀ ਭਾਈ ਸਾਹਿਬ ਦੀ ਲੱਖਾਂ ਦੇ ਹਿਸਾਬ ਦੇ ਨਾਲ ਰੀੜ ਦੇ ਵਿੱਚ ਜਿੱਤ ਹੋਊਗੀ।
ਕੀ ਅਪੀਲ ਕਰੋਗੇ ਇੱਥੋਂ ਦੇ ਵੋਟਰਾਂ ਨੂੰ?
ਵੋਟਰਾਂ ਨੂੰ ਅਸੀਂ ਕਹਿ ਰਹੇ ਹਾਂ ਵੀ ਸਾਰੇ ਸਾਡੇ ਨਾਲ ਰਲੋ ਜੀ, ਆਪਾਂ ਭਾਈ ਸਰਬਜੀਤ ਸਿੰਘ ਖਾਲਸਾ ਦੀ ਬਹੁਤ ਬਹੁਤ ਮਦਦ ਕਰੀਏ। ਉਹਨਾਂ ਦੀ ਦਿੱਤੀ ਹੋਈ ਸ਼ਹੀਦੀ ਦਾ ਆਪਾਂ ਕਰਜ਼ਾ ਤਾਂ ਨਹੀਂ ਲਾਹ ਸਕਦੇ, ਇੱਕ ਕਿਸ਼ਤ ਤਾਂ ਮੋੜੀਏ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪਣੇ ਪਿੰਡ ਮੰਦੀਰ ਵਿਖੇ ਅੰਦਰਲੇ ਗੁਰੂ ਘਰ ਸਾਰੀਆਂ ਸੰਗਤਾਂ ਇਕੱਠੀਆਂ ਹੋਈਆਂ। ਇਹ ਸੰਗਤਾਂ ਨੇ ਫੈਸਲਾ ਲਿਆ ਕਿ ਸਰਬਜੀਤ ਸਿੰਘ ਖਾਲਸਾ ਪੰਥਕ ਵੱਲੋਂ ਆਜ਼ਾਦ ਖੜੇ ਹੋਏ ਨੇ ਤੇ ਉਹਨਾਂ ਦਾ ਚੋਣ ਨਿਸ਼ਾਨ ਹੈਗਾ ਕਿਸਾਨ ਗੰਨਾ, ਤੇ ਉਹਨਾਂ ਨੂੰ ਸਾਰਿਆਂ ਨੇ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਫੈਸਲਾ ਕੀਤਾ ਕਿ ਉਹਨਾਂ ਦੇ ਹੱਕ 'ਚ ਡੋਰ ਟੂ ਡੋਰ ਕਰਾਂਗੇ, ਪਾਰਟੀ ਦਾ ਪ੍ਰਚਾਰ ਕਰਾਂਗੇ। ਹਾਲਾਂਕਿ ਉਹਨਾਂ ਤੋਂ ਪਿੰਡਾਂ ਦੇ ਵਿੱਚ ਪਹੁੰਚਿਆ ਨਹੀਂ ਗਿਆਗਾ। ਆਪੋ ਆਪਣੇ ਪਿੰਡਾਂ 'ਚ ਸਾਡੀ ਵੀ ਬੇਨਤੀ ਹੈ ਨੌਜਵਾਨਾਂ ਨੂੰ ਕਿ ਆਪੋ ਆਪਣੇ ਪਿੰਡਾਂ 'ਚ ਡੋਰ ਟੂ ਡੋਰ ਕਰੋ। ਜਿਵੇਂ ਅਸੀਂ ਅੱਜ ਇਹ ਸਾਰੀ ਕਮੇਟੀ ਨੇ, ਬਾਈ ਬਲਵਾਨ ਹੋਰੀ, ਖਾਲਸਾ ਜੀ, ਸਾਰੀ ਪਿੰਡ ਦੀ ਪੰਚਾਇਤ ਨੇ ਤੇ ਮੋਹਤਵਾਰ ਬੰਦਿਆਂ ਨੇ ਫੈਸਲਾ ਕਰਿਆ ਕਿ ਅਸੀਂ ਆਪਦੇ ਪਿੰਡ ਡੋਰ ਟੂ ਡੋਰ ਕਰਾਂਗੇ, ਸਾਰਿਆਂ ਨੂੰ ਅਸੀਂ ਅਵੇਅਰ ਕਰਾਂਗੇ ਕਿ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਅਕਾਲੀ, ਕਾਂਗਰਸੀ, ਆਮ ਆਦਮੀ ਜੋ ਵੀ ਹੈ, ਚਲੋ ਸਾਰੇ ਸਤਿਕਾਰਯੋਗ ਨੇ। ਤੇ ਇਸ ਵਾਰ ਸਾਨੂੰ ਫਰੀਦਕੋਟ ਦੇ ਹਲਕੇ ਨੂੰ ਮੌਕਾ ਮਿਲਿਆ ਕਿ ਅਸੀਂ ਆਪਦੀ ਦਿੱਤੀਆਂ ਹੋਈਆਂ ਸ਼ਹਾਦਤਾਂ ਦੇ ਉਹਦਾ ਮੁੱਲ ਮੋੜੀਏ ਤੇ ਆਪਣਾ ਕਿਸਾਨ ਗੰਨਾ ਭਾਈ ਸਰਬਜੀਤ ਸਿੰਘ ਨੂੰ ਅਸੀਂ ਵੋਟ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਵੋਟ ਪਾ ਕੇ ਕਾਮਯਾਬ ਕਰਨ ਦੂਜੀਆਂ ਪਾਰਟੀਆਂ ਨੂੰ ਬਹੁਤ ਚਿਰ ਪਾਈ ਜਾਂਦੇ ਨੇ।
ਖਿਆਲ ਰੱਖਿਓ।